ਅੰਗਹੀਣਾਂ ਦੀ ਸੇਵਾ ਨੂੰ ਸਮਰਪਿਤ ਸਮਾਜ ਸੇਵੀ ਜਥੇਬੰਦੀ ਕੇ.ਐਲ. ਚਾਂਦ ਵੈਲਫੇਅਰ ਟਰੱਸਟ UK ਦੀ ਪੰਜਾਬ ਇਕਾਈ ਵੱਲੋਂ 6 ਲੋੜਵੰਦ ਅੰਗਹੀਣਾਂ ਨੂੰ ਟਰਾਈਸਾਈਕਲ ਅਤੇ ਵੀਲਚੇਅਰਾਂ ਭੇਟ ਕੀਤੀਆਂ ਗਈਆਂ। ਇਸ ਮੈਗਾ ਪ੍ਰੋਜੈਕਟ ਸਬੰਧੀ ਸਮਾਗਮ ਟਰੱਸਟ ਦੇ ਸੂਬਾ ਕੋਆਰਡੀਨੇਟਰ ਰਜਿੰਦਰ ਕੁਮਾਰ ਬੰਟੀ ਦੀ ਅਗਵਾਈ ਹੇਠ ਫਰੈਂਡਸ ਕਲੋਨੀ ਫਗਵਾੜਾ ਵਿਖੇ ਕੀਤਾ ਗਿਆ, ਜਿਸ ਵਿੱਚ ਮੁੱਖ ਮਹਿਮਾਨ ਵਜੋਂ ਦੰਦਾਂ ਦੇ ਮਾਹਿਰ ਡਾਕਟਰ ਮਨਦੀਪ ਸਿੰਘ ਅਤੇ ਬਲੱਡ ਬੈਂਕ ਗੁਰੂ ਹਰਗੋਬਿੰਦ ਨਗਰ ਫਗਵਾੜਾ ਦੇ ਪ੍ਰਧਾਨ ਮਲਕੀਤ ਸਿੰਘ ਰਗਬੋਤਰਾ ਸ਼ਾਮਿਲ ਹੋਏ। ਉਨ੍ਹਾਂ ਤਿੰਨ ਲੋੜਵੰਦਾਂ ਨੂੰ ਟਰਾਈਸਾਈਕਲ ਅਤੇ ਤਿੰਨ ਲੋੜਵੰਦਾਂ ਨੂੰ ਵੀਲਚੇਅਰਾਂ ਭੇਟ ਕਰਦੇ ਹੋਏ ਟਰੱਸਟ ਦੇ ਉਪਰਾਲੇ ਦੀ ਭਰਪੂਰ ਸ਼ਲਾਘਾ ਕੀਤੀ। ਇਸ ਦੌਰਾਨ ਬਾਪੂ ਸੇਵਾ ਦਲ ਵੱਲੋਂ ਟਰੱਸਟ ਦੀ ਟੀਮ ਨੂੰ ਸਨਮਾਨਿਤ ਵੀ ਕੀਤਾ ਗਿਆ। ਸਟੇਜ ਦੀ ਸੇਵਾ ਜਸਵਿੰਦਰ ਸਿੰਘ ਠੇਕੇਦਾਰ ਅਕਾਲਗੜ੍ਹ ਵੱਲੋਂ ਨਿਭਾਈ ਗਈ।
ਪ੍ਰੋਗਰਾਮ ਅਸੀਂ ਆਰਗੇਨਾਈਜ਼ ਕਰਨਾ ਹੁੰਦਾ ਆ ਤੇ ਥੋੜ੍ਹਾ ਜਿਹਾ ਇਹਨਾਂ ਨੂੰ ਮੈਸੇਜ ਲਾਈਦਾ ਤੇ ਸਾਰੇ ਕੰਮ ਛੱਡ ਕੇ ਆਪਣੇ ਨਾਲ ਸਾਡੇ ਮੇਰੇ ਵੱਡੇ ਵੀਰ ਬਰਾਬਰ ਖੜ੍ਹ ਜਾਂਦੇ ਹੈਗੇ ਆ ਤੇ ਬਹੁਤ ਹੌਸਲਾ ਮਿਲਦਾ ਹੈਗਾ ਆ। ਦੋਸਤੋ, ਇਹ ਜੋ ਸਮਾਜ ਭਲਾਈ ਦੇ ਕਾਰਜ ਹੈਗੇ ਆ, ਇਹ ਇਕੱਲੇ ਬੰਦੇ ਦੇ ਕਰਨ ਯੋਗ ਨਹੀਂ ਹੈ। ਇਹ ਆਪ ਸਭ ਭੈਣਾਂ ਭਰਾਵਾਂ ਦਾ ਸਾਥ ਮਿਲਦਾ ਹੈਗਾ ਤੇ ਤਾਂ ਹੀ ਇਹ ਆਪਾਂ ਕਾਰਜ ਕਰ ਸਕਦੇ ਹੈਗੇ ਆ। ਇਕੱਲਾ ਬੰਦਾ ਕਦੇ ਵੀ ਨਹੀਂ ਜਿੱਤ ਸਕਦਾ। ਤਾਂ ਮੈਂ ਇਹ ਆਸ ਕਰਦਾ ਹੈਗਾ ਵੀ ਇਹ ਜਿਨ੍ਹਾਂ ਨੂੰ ਆਪਾਂ ਅੱਜ ਇਹ ਸੇਵਾ ਕਰ ਰਹੇ ਹੈਗੇ ਆ ਟਰਾਈਸਾਈਕਲ ਵੀਲਚੇਅਰਾਂ ਦੀ, ਪਰਮਾਤਮਾ ਇਹਨਾਂ ਨੂੰ ਬਲ ਬਖਸ਼ੇ। ਇਹ ਤਾਂ ਕੁਛ ਵੀ ਨਹੀਂ ਚੀਜ਼ਾਂ ਹੈਗੀਆਂ, ਆਪਾਂ ਤਾਂ ਮਤਲਬ ਜੋ ਇਹਨਾਂ ਨੂੰ ਰੱਬ ਨੇ ਜਿੱਦਾਂ ਤੋਹਮਤ ਲਾਈ ਹੈਗੀ ਆ, ਪਰਮਾਤਮਾ ਇਹਨਾਂ ਨੂੰ ਬਹੁਤ ਜ਼ਿਆਦਾ ਤੰਦਰੁਸਤੀ ਦੇਵੇ, ਸੱਚੇ ਪਾਤਸ਼ਾਹ ਇਹਨਾਂ ਨੂੰ ਆਪਣਾ ਬਲ ਬਖਸ਼ੇ, ਆਪਣੀ ਜ਼ਿੰਦਗੀ ਜਿਹੜੀ ਹੈਗੀ ਆ ਇਹ ਆਪਣੀ ਸਫਲਤਾਪੂਰਵਕ ਆਪਣੀ ਕੱਢਣ ਇਹ। ਬਾਕੀ ਜਿਹੜੇ ਵੀ ਸਾਡੇ ਸਹਿਯੋਗੀਆਂ ਨੇ ਸਹਿਯੋਗ ਦਿੱਤਾ ਆ, ਸਪੈਸ਼ਲ ਤੌਰ ਤੇ ਯੂਕੇ ਤੋਂ ਬਲਵੀਰ ਕਲੇਰ ਜੀ, ਕਾਂਸ਼ੀ ਟੀਵੀ ਤੋਂ, ਸਾਨੂੰ ਇਸ ਪ੍ਰੋਜੈਕਟ ਵਿੱਚ ਟਰਾਈਸਾਈਕਲਾਂ ਦੀ ਉਹਨਾਂ ਨੇ ਸੇਵਾ ਵਿੱਚ ਯੋਗਦਾਨ ਪਾਇਆ। ਇਹਦੇ ਨਾਲ ਹੀ ਮੇਰੇ ਸਤਿਕਾਰਯੋਗ ਮਾਸੀ ਜੀ ਸ਼ਿੰਦੋ ਕੌਰ ਬੱਗੜ ਜੀ, ਜੋ ਬੈਡਫੋਰਡ ਤੋਂ ਯੂਕੇ ਤੋਂ ਹੈ, ਉਹ ਵੀ ਸਾਨੂੰ ਹਮੇਸ਼ਾ ਇਸ ਤਰ੍ਹਾਂ ਸਹਿਯੋਗ ਕਰਦੇ ਰਹਿੰਦੇ ਹਨ। ਔਰ ਮਹਿੰਦਰ ਭੱਟੀ ਜੀ ਜਰਮਨ ਤੋਂ, ਉਹ ਵੀ ਸਾਡੇ ਸਤਿਕਾਰਯੋਗ ਫਾਊਂਡਰ ਮੈਂਬਰ ਹਨ ਸਾਡੀ ਸੰਸਥਾ ਦੇ। ਉਹ ਵੀ ਜਦੋਂ ਵੀ ਇੰਡੀਆ ਆਉਂਦੇ ਹਨ, ਇੱਕ ਦੋ ਵੀਲਚੇਅਰਾਂ ਦੀ ਸਾਨੂੰ ਸਹਾਇਤਾ ਉਹ ਕਰਦੇ ਰਹਿੰਦੇ ਹਨ। ਤਾਂ ਮੈਂ ਇਹਦੇ ਵਿੱਚ ਅੱਜ ਜਿੰਨੀਆਂ ਵੀ ਸਾਡੀਆਂ ਸਤਿਕਾਰਯੋਗ ਮਾਣਯੋਗ ਸ਼ਖਸੀਅਤਾਂ ਪਹੁੰਚੀਆਂ, ਸਾਡੇ ਭੈਣ ਜੀ ਅਮਨ ਜੀ ਬੈਠੇ ਹੈਗੇ ਆ, ਅਮਨ ਜੀ ਐਮਸੀ ਸਾਹਿਬ ਜੋ ਹੈਗੇ ਆ ਬੈਠੇ ਆ, ਇਹਨਾਂ ਦਾ ਬਹੁਤ ਧੰਨਵਾਦ ਕਰਦਾ। ਮੇਰੇ ਸਤਿਕਾਰਯੋਗ ਸਾਡੇ ਵੱਡੇ ਭਾਜੀ ਮੋਹਨ ਜੀ, ਜੋ ਬਾਪੂ ਮੰਡਲ ਫਰੈਂਡਸ ਕਲੋਨੀ ਦੋਹਨੀ ਸੰਸਥਾ ਦਾ ਗਠਨ ਹੋਇਆ, ਬਹੁਤ ਵਧੀਆ ਸਮਾਜ ਭਲਾਈ ਵਿੱਚ ਇਹਨੇ ਕਾਰਜ ਆਰੰਭਿਆ ਆ, ਇਹਨਾਂ ਦਾ ਬਹੁਤ ਧੰਨਵਾਦ ਕਰਦਾ। ਸਾਡੇ ਸਤਿਕਾਰਯੋਗ ਡਾਕਟਰ ਮਨਦੀਪ ਜੀ, ਡੈਂਟਲ ਸਪੈਸ਼ਲਿਸਟ ਫਗਵਾੜਾ ਬੰਗਾ ਰੋਡ ਤੋਂ, ਉਹ ਵੀ ਆਪਣੇ ਕੀਮਤੀ ਟਾਈਮ ਕੱਢ ਕੇ ਆਏ, ਇਹਨਾਂ ਦਾ ਬਹੁਤ ਧੰਨਵਾਦ ਕਰਦਾ। ASI Satnam Singh Madhopur ਤੋਂ, ਜੋ PCR ਫਗਵਾੜੇ ਵਿੱਚ ਜੋ ਵੀ ਪੁਲਿਸ ਕੰਟਰੋਲ ਰੂਮ ਹੈਗਾ ਆ, ਉਹਨਾਂ ਦੇ ਕੰਟਰੋਲ 'ਚ ਹੈਗਾ, ਉਹ ਵੀ ਆਪਣੀਆਂ ਸੇਵਾਵਾਂ ਦਿੰਦੇ ਹੋਏ ਹਮੇਸ਼ਾ ਹੀ ਆਪਣੇ ਕੀਮਤੀ ਟਾਈਮ ਸਾਡੇ ਟਰਸਟ ਨੂੰ ਦਿੰਦੇ ਆ। ਉਹ ਵੀ ਆਪਣਾ ਟਾਈਮ ਕੱਢ ਕੇ ਆਏ ਆ, ਉਹ ਪਿੱਛੇ ਖੜ੍ਹੇ, ਉਹਨਾਂ ਦਾ ਬਹੁਤ ਧੰਨਵਾਦ ਕਰਦਾ ਮੈਂ। ਔਰ ਜਿਹੜੇ ਸਾਡੇ ਸਤਿਕਾਰਯੋਗ ਸਾਡੇ ਆਂਟੀ ਕਿਰਪਾਲ ਕੌਰ ਜੀ, ਇਹਨਾਂ ਦਾ ਬਹੁਤ ਧੰਨਵਾਦ ਕਰਦਾ ਹਾਂ। ਸਾਡੇ ਕੇਸਰ ਜੀ, ਸਾਡੇ ਗੁਪਤਾ ਸਾਹਿਬ ਔਰ ਸਾਡੇ ਸਤਨਾਮ ਜੀ, ਜਿੰਨੇ ਵੀ ਸਾਡੇ ਸਤਿਕਾਰਯੋਗ ਸਾਥੀ ਹੈਗੇ ਆ, ਉਹਨਾਂ ਦਾ ਬਹੁਤ ਧੰਨਵਾਦ ਕਰਦਾ ਹੈਗਾ। ਇਹ ਜੋ ਕਾਰਜ ਹਨ, ਇਹ ਸਭ ਆਪਾਂ ਰਲ ਮਿਲ ਕੇ ਕਰਨੇ ਹੈਗੇ, ਇਸ ਤਰ੍ਹਾਂ ਹੀ ਕਰਦੇ ਰਹੀਏ। ਪਰਮਾਤਮਾ ਸਭ ਨੂੰ ਤੰਦਰੁਸਤੀ ਬਖਸ਼ੇ, ਸੱਚੇ ਪਾਤਸ਼ਾਹ ਸਭ ਦੀ ਕਮਾਈਆਂ 'ਚ ਬਰਕਤਾਂ ਪਾਵੇ। ਤਾਂ ਮੈਂ ਇਹੀ ਦੁਆ ਕਰਦਾ ਤੁਹਾਡੇ ਕੋਲ ਆਪ ਜੀ। Thank you very much.
ਜਿਹੜੀਆਂ ਅੱਜ ਆਪਾਂ ਨੂੰ ਬੱਚੇ, ਜਿਹੜੀਆਂ ਲੇਡੀਜ਼ ਔਰ ਬਜ਼ੁਰਗ ਬੈਠੇ ਨੇ ਮੇਰੇ ਕੋਲ, ਭੈਣ ਭਰਾ, ਸਾਰਿਆਂ ਨੂੰ ਪਹਿਲਾਂ ਮੈਂ ਜੀ ਆਇਆਂ, ਧੰਨਵਾਦ ਬਹੁਤ ਬਹੁਤ। ਜਿਹੜੀ ਚਾਂਦ ਵੈਲਫੇਅਰ ਸੁਸਾਇਟੀ ਵੱਲੋਂ ਜਿਹੜਾ ਉਪਰਾਲਾ ਕੀਤਾ ਜਾ ਰਿਹਾ ਹੈ, ਬਹੁਤ ਹੀ ਸ਼ਲਾਘਾਯੋਗ ਹੈ। ਪਰਮਾਤਮਾ ਇਸ ਸੰਸਥਾ ਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ, ਇਹ ਸਮਾਜ ਦੀ ਸੇਵਾ ਕਰਦੇ ਰਹਿਣ। ਜਿਸ ਤਰ੍ਹਾਂ ਇਹਨਾਂ ਨੇ ਵੀਲ ਚੇਅਰ ਦਿੱਤੀਆਂ ਆ, ਇਹ ਸਾਡੇ ਏਰੀਆ 'ਚ ਵੀ ਦੇ ਕੇ ਆਏ ਸੀਗੇ, ਕਿਉਂਕਿ ਇਸ ਤਰ੍ਹਾਂ ਦੇ ਜਿਹੜੇ ਉਪਰਾਲੇ ਆ, ਇਹ ਕੋਈ ਕੋਈ ਕਿਸੇ ਦੇ ਜ਼ਿੰਮੇਵਾਰੀ ਪੈਂਦੀ ਆ। ਇਹ ਚਾਂਦ ਵੈਲਫੇਅਰ ਸੁਸਾਇਟੀ ਦੇ ਜ਼ਿੰਮੇਵਾਰੀ ਪਈ ਹੋਈ ਆ। ਮੈਂ ਇਹ ਭੈਣ ਭਰਾਵਾਂ ਨੂੰ ਬਹੁਤ ਬਹੁਤ ਧੰਨਵਾਦ ਵੀ ਕਰਦੀ ਆ, ਵਧਾਈ ਵੀ ਦਿੰਦੀ ਆ ਤੇ ਇਹ ਇਸ ਤਰ੍ਹਾਂ ਦੀ
ਚਾਂਦ ਵੈਲਫੇਅਰ ਟਰੱਸਟ ਯੂਕੇ ਦੇ ਵੱਲੋਂ ਜਿਹੜੀ ਅੱਜ ਫਰੈਂਡ ਕਲੋਨੀ ਦੇ ਵਿੱਚ ਜਿਹੜੀ ਆ ਸੇਵਾ ਕੀਤੀ ਗਈ ਹੈ, ਜਿਹੜੇ ਜ਼ਰੂਰਤਮੰਦ ਆ ਉਹਨਾਂ ਨੂੰ ਟਰਾਈਸਾਈਕਲ ਤੇ ਵੀਲ ਚੇਅਰਸ ਜਿਹੜੀਆਂ ਵੰਡੀਆਂ ਗਈਆਂ ਆ। ਤੇ ਕੇ.ਐਲ. ਚਾਂਦ ਤੇ ਜਿਹੜੇ ਇਹਨਾਂ ਦੇ ਜਿੰਨੇ ਵੀ ਸੀਨੀਅਰ ਆਗੂ, ਮੈਂ ਸਾਰਿਆਂ ਦੇ ਇੱਥੇ ਆਉਣ ਤੇ ਬਹੁਤ ਜ਼ਿਆਦਾ ਧੰਨਵਾਦ ਕਰਦੀ ਹਾਂ। ਮੈਂ ਪਰਮਾਤਮਾ ਅੱਗੇ ਇਹੀ ਅਰਦਾਸ ਕਰਦੀ ਹਾਂ ਕਿ ਪਰਮਾਤਮਾ ਇਹਨਾਂ ਨੂੰ ਅੰਨੀ ਬਲ ਬੁੱਧੀ ਦੇਵੇ ਕਿ ਇਹ ਹੋਰ ਹੋਰ ਮਦਦ ਕਰਨ ਦੇ ਯੋਗ ਹੋਣ। ਤੇ ਜਿੰਨੇ ਵੀ ਹੋਰ ਛੋਟੇ ਛੋਟੀਆਂ ਜਿੰਨੀਆਂ, ਸਿਰਫ ਟਰਾਈਸਾਈਕਲ ਦਾ ਕੰਮ ਨਹੀਂ ਕਰਦੇ ਸਿਰਫ, ਇਹਨਾਂ ਦੇ ਕੋਲ ਹੋਰ ਵੀ ਬਹੁਤ ਛੋਟੀ ਛੋਟੀਆਂ ਸੇਵਾਵਾਂ ਆ, ਜਿਹੜੀਆਂ ਇਹ ਸੇਵਾਵਾਂ ਕਰਕੇ ਜਿਹੜਾ ਸਮਾਜ ਦਾ ਭਲਾ ਕਰਦੇ।